A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਇੱਕ ਮਹੱਤਵਪੂਰਨ ਤਿਉਹਾਰ ਹੈ ਜੋ ਉਹ ਨੇੜੇ ਆ ਰਿਹਾ ਹੈ। ਇਸ ਸਬੰਧ ਦੇ ਵਿੱਚ ਅੱਜ ਸੋਢੀ ਬਾਬਾ ਮੰਦਰ ਜੋ ਵਾਰਡ ਨੰਬਰ 14 ਹੈ, ਸੋ ਇਸ ਮੰਦਰ ਦੇ ਵਿੱਚ ਅੱਜ ਕੀਰਤਨ ਵੀ ਹੋਇਆ ਹੈ ਅਤੇ ਸ਼ਿਵ ਸ਼ੰਕਰ ਭੋਲੇਨਾਥ ਜੀ ਨੂੰ ਹਲਦੀ ਦੀ ਰਸਮ ਕੀਤੀ ਗਈ ਹੈ ਅਤੇ ਮਹਿੰਦੀ ਦੀ ਰਸਮ ਵੀ ਇੱਥੇ ਅਦਾ ਕੀਤੀ ਗਈ ਹੈ। ਤੇ ਆਓ ਤੁਹਾਨੂੰ ਇੱਥੇ ਦੀ ਗੱਲਬਾਤ ਵੀ ਕਰਦੇ ਹਾਂ ਜੋ ਇੱਥੇ ਬੀਬੀਆਂ ਪਹੁੰਚੀਆਂ ਨੇ ਉਹਨਾਂ ਦੇ ਨਾਲ, ਅਤੇ ਤੁਹਾਨੂੰ ਕੀਰਤਨ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ।
तेरे मंदिरों को फूलों से सजाया है, गौरा तेरे मंदिरों को फूलों से सजाया है। ओ गौरा तेरे कानों के कांटे मंगवाए हैं, ओ गौरा तेरे कानों के कांटे मंगवाए हैं। ओ कानों की लड़ियों पे, ओ कानों की लड़ियों पे नाम भोला लिखवाया है। ओ कानों की लड़ियों पे नाम भोला लिखवाया है। गौरा तेरे मंदिरों को फूलों से सजाया है। ओ गौरा तेरे गले का हार मंगवाया है। ओ गौरा तेरे गले का हार मंगवाया है। ओ हारों की लड़ियों पे, ओ हारों की लड़ियों पे नाम भोला लिखवाया है। हारों की लड़ियों पे नाम भोला लिखवाया है। गौरा तेरे मंदिरों को फूलों से सजाया है। गौरा तेरे मंदिरों को फूलों से चूड़ा मंगवाया है। ओ लाल चूड़े पे, ओ लाल लाल चूड़े पे नाम भोला लिखवाया है। ओ लाल लाल चूड़े पे नाम भोला लिखवाया है। हमारे जोड़ी रिश्तेदार, हमारे जोड़ी रिश्तेदार, हमारे जोड़ी रिश्तेदार। एक बजावे डमरू डमरू, एक बजावे डम डम डमरू, दूजी तलवार हमारे जोड़ी रिश्तेदार, हमारे जोड़ी रिश्तेदार, हमारे जोड़ी रिश्तेदार, हमारे जोड़ी रिश्तेदार। भांग धतूरा, एक ਅੱਜ ਪੰਡਤ ਖਾਣ ਨੂੰ ਕਵੀ ਆਏ ਅੱਜ ਪੰਡਤ ਬੱਚਿਆਂ ਨੇ ਗਾਣਾ ਪਤਾ ਲੱਗਿਆ, ਬੱਚਿਆਂ ਨੇ ਗਾਣਾ ਪਤਾ ਲੱਗਿਆ। ਸ਼ਿਵ ਭੋਲੇ ਆਏ ਅੱਜ ਗੌਰਾ ਦੇ ਵਿਆਹ ਨੂੰ, ਸ਼ਿਵ ਭੋਲੇ ਆਏ ਅੱਜ ਗੌਰਾ ਦੇ ਵਿਆਹ ਨੂੰ। ਗੌਰਾ ਪੁੱਛੇ ਸਖੀਆਂ ਨੂੰ। ਸਜ ਧਜ ਕੇ ਬੇਦੀ ਵਿੱਚ ਆਈ।
ਬੋਲ ਸ਼ੰਕਰ ਭਗਵਾਨ ਕੀ ਜੈ। ਗੌਰਾ ਮਈਆ।
ਮਹਿੰਦੀ ਲਗਾ ਕੇ ਰੱਖਣਾ, ਡੋਲੀ ਸਜਾ ਕੇ ਰੱਖਣਾ, ਲੈਣੇ ਤੁਝੇ ਓ ਗੌਰਾ, ਆਏਂਗੇ ਤੇਰੇ ਗੌਰਾ। ਡੋਲੀ ਸਜਾ ਕੇ ਰੱਖਣਾ, ਮਹਿੰਦੀ ਲਗਾ ਕੇ ਰੱਖਣਾ, ਡੋਲੀ ਸਜਾ ਕੇ ਰੱਖਣਾ, ਲੈਣੇ ਤੁਝੇ ਓ ਗੌਰਾ, ਆਏਂਗੇ ਤੇਰੇ ਗੌਰਾ। ਲੈਣੇ ਤੁਝੇ ਓ ਗੌਰਾ, ਆਏਂਗੇ ਤੇਰੇ ਗੌਰਾ। ਮਹਿੰਦੀ ਲਗਾ ਕੇ ਰੱਖਣਾ, ਡੋਲੀ ਸਜਾ ਕੇ ਰੱਖਣਾ, ਮਹਿੰਦੀ ਲਗਾ ਕੇ ਰੱਖਣਾ, ਡੋਲੀ ਸਜਾ ਕੇ ਰੱਖਣਾ, ਚਿਹਰਾ ਸਜਾ ਕੇ ਰੱਖਣਾ, ਚਿਹਰਾ ਸਜਾ ਕੇ ਰੱਖਣਾ, ਚਿਹਰਾ ਸਜਾ ਕੇ ਰੱਖਣਾ,
ਕਿਹੜੇ ਕਿਹੜੇ ਰਹਿੰਦੇ?
ਸਾਡੀ ਗਲੀ ਦੇ ਵਿੱਚ ਆ ਸ਼ਾਮਾ, ਰਾਤਾਂ ਹੋ ਜਾਊ ਚਾਨਣੀਆਂ। ਹੋ ਹੱਥ ਵਿੱਚ ਮੇਰੇ ਕੇਸਰ ਕਟੋਰੀ, ਕੇਸਰ ਕਟੋਰੀ, ਇੱਕ ਵਾਰੀ ਤਿਲਕ ਲਗਾ ਸ਼ਾਮਾ, ਰਾਤਾਂ ਹੋ ਜਾਊ ਚਾਨਣੀਆਂ। ਇੱਕ ਵਾਰੀ ਤਿਲਕ ਲਗਾ ਸ਼ਾਮਾ, ਰਾਤਾਂ ਹੋ ਜਾਊ ਦੇ ਵਿੱਚ ਆ ਸ਼ਾਮਾ, ਰਾਤਾਂ ਹੋ ਜਾਊ ਚਾਨਣੀਆਂ। ਹੁਣ ਰਾਤਾਂ ਹੋ ਜਾਊ ਚਾਨਣੀਆਂ, ਰਾਤਾਂ ਹੋ ਜਾਊ ਚਾਨਣੀਆਂ। ਓ ਮੇਰੀ ਗਲੀ ਦੇ ਵਿੱਚ ਆ ਸ਼ਾਮਾ, ਓ ਰਾਤਾਂ ਹੋ ਜਾਊ ਚਾਨਣੀਆਂ। ਓ ਸਾਡੀ ਗਲੀ ਦੇ ਵਿੱਚ ਆ ਸ਼ਾਮਾ, ਓ ਰਾਤਾਂ ਹੋ ਜਾਊ ਚਾਨਣੀਆਂ। ਓ ਹੱਥ ਵਿੱਚ ਮੇਰੇ ਰੇਸ਼ਮ ਦੀ ਸਾੜੀ, ਹੱਥ ਵਿੱਚ ਮੇਰੇ ਰੇਸ਼ਮ ਦੀ ਸਾੜੀ, ਬਾਬਾ ਜੀ ਨੂੰ ਨਾਲ ਲਿਆ ਸ਼ਾਮਾ, ਰਾਤਾਂ ਹੋ ਜਾਊ ਚਾਨਣੀਆਂ। ਬਾਬਾ ਜੀ ਨੂੰ ਨਾਲ ਲਿਆ ਸ਼ਾਮਾ, ਰਾਤਾਂ ਹੋ ਜਾਊ ਚਾਨਣੀਆਂ। ਓ ਮੇਰੀ ਗਲੀ ਦੇ ਵਿੱਚ ਆ ਸ਼ਾਮਾ ਜੀ, ਦਰਸ਼ ਦਿਖਾ ਦੇ ਮੈਨੂੰ ਦਾਤੀ ਆਪਣੀ ਜਾਣ ਕੇ, ਦਰਸ਼ ਦਿਖਾ ਦੇ ਮੈਨੂੰ ਦਾਤੀ ਆਪਣੀ ਜਾਣ ਕੇ। ਓ ਰੱਖ ਮੈਨੂੰ ਓ ਹਰ ਦਮ ਰੱਖ ਮੈਨੂੰ ਸੰਗ ਕ੍ਰਿਸ਼ਨਾ, ਤੂੰ ਹੀ ਕਰ ਭਗਤਾਂ ਦੀ ਮੰਗ ਕ੍ਰਿਸ਼ਨਾ, ਤੂੰ ਹੀ ਕਰ ਬੱਚਿਆਂ ਦੀ ਮੰਗ ਕ੍ਰਿਸ਼ਨਾ। ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਓ ਤੇਰੇ ਕਰਕੇ ਭੋਲੇ ਤੇਰੇ ਕਰਕੇ, ਓ ਤੇਰੇ ਕਰਕੇ ਭੋਲੇ ਤੇਰੇ ਕਰਕੇ, ਅੱਜ ਖੁਸ਼ੀਆਂ ਦੇ ਗੇੜੇ ਤੇਰੇ ਕਰਕੇ, ਅੱਜ ਖੁਸ਼ੀਆਂ ਦੇ ਗੇੜੇ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਚੱਲਣਾ ਵੀ ਰਹੀਆਂ ਅੱਜ ਮਿਲੀਆਂ ਸੰਗਤਾਂ ਤੇਰੇ ਕਰਕੇ, ਅੱਜ ਮਿਲੀਆਂ ਸੰਗਤਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਓ ਤੇਰੇ ਕਰਕੇ ਸ਼ਾਮਾ ਤੇਰੇ ਕਰਕੇ, ਤੇਰੇ ਕਰਕੇ ਸ਼ਾਮਾ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਕੱਚਿਆਂ ਚ ਰਹੇ ਸੀਗੇ ਪੱਕਿਆਂ ਚ ਰਹੇ ਸੀ, ਕੱਚਿਆਂ ਚ ਰਹੇ ਸੀ ਤੇ ਪੱਕਿਆਂ ਚ ਰਹੇ, ਹੁਣ ਦੋ ਦੋ ਕੋਠੀਆਂ ਤੇਰੇ ਕਰਕੇ, ਹੁਣ ਦੋ ਦੋ ਕੋਠੀਆਂ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਅੱਜ ਖੁਸ਼ੀਆਂ ਦੇ ਗੇੜੇ ਤੇਰੇ ਕਰਕੇ, ਅੱਜ ਖੁਸ਼ੀਆਂ ਦੇ ਗੇੜੇ ਤੇਰੇ ਕਰਕੇ, ਅੱਜ ਮਿਲੀਆਂ ਸੰਗਤਾਂ ਤੇਰੇ ਕਰਕੇ, ਅੱਜ ਗੁਲਗੁਲੇ ਪਕੌੜੇ ਤੇਰੇ ਕਰਕੇ, ਅੱਜ ਗੁਲਗੁਲੇ ਪਕੌੜੇ ਤੇਰੇ ਕਰਕੇ, ਅੱਜ ਚਾਹ ਦੇ ਪਕੌੜੇ ਤੇਰੇ ਕਰਕੇ, ਅੱਜ ਗੁਲਗੁਲੇ ਤੇਰੇ ਤੇਰੇ ਕਰਕੇ ਅੱਜ ਪੀਲੇ ਪੀਲੇ ਬਾਣੇ, ਤੇਰੇ ਕਰਕੇ ਅੱਜ ਪੀਲੇ ਪੀਲੇ ਬਾਣੇ, ਤੇਰੇ ਕਰਕੇ ਢੋਲ ਟਮਾ ਕੇ, ਤੇਰੇ ਕਰਕੇ ਅੱਜ ਢੋਲ ਟਮਾ ਕੇ, ਤੇਰੇ ਕਰਕੇ, ਤੇਰੇ ਕਰਕੇ ਭੋਲੇ ਤੇਰੇ ਕਰਕੇ, ਤੇਰੇ ਕਰਕੇ ਭੋਲੇ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਜਿੱਥੇ ਵੱਜਦਾ ਬਦਲ ਵਾਂਗੂ ਗੱਜਦਾ, ਜਿੱਥੇ ਵੱਜਦਾ, ਜਿੱਥੇ ਵੱਜਦਾ ਬਦਲ ਵਾਂਗੂ ਗੱਜਦਾ, ਡਮ ਡਮ ਸ਼ਿਵਾ ਦਾ ਡਮਰੂ ਵੱਜਦਾ, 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 ਡਮ ਡਮ ਸ਼ਿਵਾ ਦਾ ਡਮਰੂ ਵੱਜਦਾ। ਓ ਭੋਲੇ ਜੀ ਨੇ ਧੂਣਾ ਲਾਇਆ, ਭੋਲੇ ਜੀ ਨੇ ਧੂਣਾ ਲਾਇਆ, ਬ੍ਰਹਮਾ ਜੀ ਨੇ ਵੇਦ ਸੁਣਾਇਆ, ਬ੍ਰਹਮਾ ਜੀ ਨੇ ਵੇਦ ਸੁਣਾਇਆ, ਨਾਰਦ ਵੀਣਾ ਛੇੜੀ, ਓ ਨਾਰਦ ਵੀਣਾ ਛੇੜੀ, ਓ ਨੰਦੀ ਵੀ ਤਾਂ ਨੱਚਦਾ ਏ ਸੱਜ ਧੱਜ ਕੇ, ਨੰਦੀ ਵੀ ਤਾਂ ਨੱਚਦਾ ਏ ਸੱਜ ਧੱਜ ਕੇ, ਓ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਓ ਭੋਲੇ ਦੀ ਬਰਾਤ ਚੜ੍ਹੀ ਸੱਜ ਧੱਜ ਕੇ, ਭੋਲੇ ਦੀ ਬਰਾਤ ਚੜ੍ਹੀ ਸੱਜ ਧੱਜ ਕੇ, ਓ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਓ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪਿਆਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪਿਆਰਿਆਂ ਨੇ, ਓ ਭੋਲੇ ਦੀ ਬਰਾਤ ਚੜ੍ਹੀ ਸੱਜ ਧੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਸੱਜ ਧੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਓ ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਵਜਾਈ ਜਾ, ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਵਜਾਈ ਜਾ, ਸਾਨੂੰ ਮਸਤ ਬਣਾ ਕੇ ਸਾਨੂੰ ਮੰਗਦਾ ਪਿਆ ਦੇ, ਮਸਤ ਬਣਾ ਕੇ ਸਾਨੂੰ ਮੰਗਦਾ ਪਿਆ ਦੇ, ਓਏ ਮਸਤੀ ਦਾ ਡਮਰੂ ਵਜਾਈ ਜਾ, ਓਏ ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਵਜਾਈ ਜਾ, ਓ ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਚੜਾਈ ਜਾ, ਓ ਮਸਤ ਮਲੰਗ ਸ਼ਿਵ ਭੋਲਿਆ।
ਹਾਂਜੀ, ਸ਼ਸ਼ੀ ਵਰਮਾ ਜੀ, ਜੋ ਅੱਜ ਮਹਿੰਦੀ ਦੀ ਰਸਮ ਕੀਤੀ ਗਈ ਹੈ, ਜਿਵੇਂ ਕਿ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਆ ਰਿਹਾ ਹੈ, ਉਸ ਸੰਬੰਧ ਦੇ ਵਿੱਚ ਕੀਰਤਨ ਵੀ ਹੋਇਆ, ਕੀ ਕਹੋਗੇ?
ਬਹੁਤ ਅੱਛਾ ਲੱਗ ਰਿਹਾ ਜੀ, ਸਾਲ ਬਾਅਦ ਤਿਉਹਾਰ ਆਉਂਦਾ ਹੈ ਸ਼ਿਵ ਭੋਲੇ ਦਾ, ਸਭ ਨੇ ਰਲ ਮਿਲ ਕੇ ਮਨਾਇਆ ਹੈ ਬਹੁਤ। ਕੱਲ੍ਹ ਨੂੰ ਜਾਗੋ ਕੱਢਣੀ ਹੈ ਅਸੀਂ 6 ਵਜੇ ਤੇ ਇੱਥੇ ਆ ਕੇ ਪ੍ਰਸ਼ਾਦ ਮਿਲੂਗਾ। ਸਾਰੀ ਸੰਗਤ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਸਾਰੇ ਪਹੁੰਚੇ। ਤੇ ਸ਼ਿਵ ਜੀ ਦਾ ਅਸੀਂ ਅੱਜ ਹਲਦੀ ਦੀ ਰਸਮ ਕਰੀ ਹੈ ਤੇ ਮਹਿੰਦੀ ਦੀ ਰਸਮ ਕਰੀ ਹੈ। ਸਭ ਨੇ ਪੂਰਾ ਸਾਥ ਦਿੱਤਾ ਹੈ ਸਾਡਾ। ਹਾਂਜੀ, ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ, ਸਾਰਿਆਂ ਨੇ ਪੂਰੇ ਚਾਅ ਤੇ ਮਨਾਇਆ ਹੈ ਤਿਉਹਾਰ। ਹਾਂਜੀ।
ਸੋ ਇਹ ਕਿਹੜੀ ਕਿਹੜੀ ਕਮੇਟੀ ਹੈ ਤੁਹਾਡੀ ਬਣੀ ਹੋਈ?
ਸਾਡੀ ਕੋਈ ਕਮੇਟੀ ਨਹੀਂ, ਸਾਡੇ ਸਾਰੇ ਹੀ ਮੈਂਬਰ ਰਲ ਮਿਲ ਕੇ ਕਰਦੇ ਆ, ਸਭ ਦੇ ਸਹਿਯੋਗ ਨਾਲ ਹੁੰਦਾ ਹੈ। ਹਾਂਜੀ, ਸਭ ਦੇ।
ਕੋਈ ਮੰਡਲੀ ਦਾ ਕੋਈ ਉਹ ਨਹੀਂ?
ਬਈ ਐ ਨਹੀਂ ਹੈ ਵੀ ਕੋਈ ਸਪੈਸ਼ਲ ਵੀ ਕੋਈ ਇੱਕ ਪ੍ਰਧਾਨ ਹੈ ਨਾ, ਵੀ ਸਾਰੇ ਰਲ ਮਿਲ ਕੇ ਕਰਦੇ ਆ।
ਜੀ।
ਹਾਂਜੀ ਹਾਂ, ਸਭ ਕੇ ਸਹਿਯੋਗ ਤੇ ਹੁੰਦਾ ਹੈ, ਸਭ ਰਲ ਮਿਲ ਕੇ ਕਰਦੇ ਆ। ਹਾਂਜੀ ਹਾਂ।
ਠੀਕ ਹੈ।
ਹਾਂਜੀ।
ਹਾਂਜੀ, ਕੁਲਵੰਤ ਕੌਰ ਜੀ, ਕੀ ਕਹੋਗੇ ਜੀ? ਸੋ ਸ਼ਿਵਰਾਤਰੀ ਦਾ ਸ਼ੁਭ ਤਿਉਹਾਰ ਵੀ ਆ ਰਿਹਾ।
ਹਾਂਜੀ ਧੀਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਡੇ ਸਾਰੇ ਪ੍ਰੋਗਰਾਮ ਕੈਪਚਰ ਕਰਦੇ ਹੋ ਔਰ ਸਾਨੂੰ ਸਾਰੀ ਜਨਤਾ ਦੇ ਵਿੱਚ ਦਿਖਾਉਂਦੇ ਹੋ ਵੀ ਸਾਡੇ ਮੰਦਿਰਾਂ 'ਚ ਕਿਆ ਚੱਲ ਰਿਹਾ ਹੈਗਾ ਅੱਜ ਕੱਲ੍ਹ। ਇਹ ਪ੍ਰੋਗਰਾਮ ਅਸੀਂ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਕਰ ਰਹੇ ਹੈਗੇ। 15 ਦਿਨ ਦੀ ਅਸੀਂ ਪ੍ਰਭਾਤ ਫੇਰੀ ਸਵੇਰੇ 5 ਵਜੇ ਕੱਢਦੇ ਹਾਂ। 13 ਦਿਨ ਹੋ ਗਏ ਸਾਨੂੰ ਪ੍ਰਭਾਤ ਫੇਰੀ ਕੱਢਦਿਆਂ ਨੂੰ ਜੀ। ਕੱਲ੍ਹ ਨੂੰ 14ਵੀਂ ਪ੍ਰਭਾਤ ਫੇਰੀ ਹੈ ਤੇ ਉਸੇ ਉਪਲਕਸ਼ ਦੇ ਵਿੱਚ ਆਪਾਂ ਨੇ ਹਲਦੀ ਦਾ ਪ੍ਰੋਗਰਾਮ ਅੱਜ ਰੱਖਿਆ ਸੀਗਾ, ਜਿਹਦੇ ਵਿੱਚ ਵੀ ਕਿ ਸਾਰੀ ਆਪਣੇ ਕੁਰਾਲੀ ਸ਼ਹਿਰ ਦੀਆਂ ਸਾਰੀਆਂ ਪਾਰਟੀਆਂ ਸ਼ਾਮਿਲ ਸੀਗੀਆਂ। ਸਾਰੀਆਂ ਕੀਰਤਨ ਮੰਡਲੀਆਂ ਨੇ ਰਲ ਕੇ ਇਹ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੱਤਾ ਔਰ ਸਭ ਨੇ ਧੂਮਧਾਮ ਨਾਲ ਸਾਡਾ ਸਾਥ ਦਿੱਤਾ। ਔਰ ਇਸੇ ਤਰ੍ਹਾਂ ਹੀ ਅਸੀਂ ਕੱਲ੍ਹ ਨੂੰ ਆਪਣਾ ਜਿਹੜਾ ਹੈਗਾ ਜਾਗੋ ਦਾ ਪ੍ਰੋਗਰਾਮ ਰੱਖਿਆ ਹੈਗਾ, ਔਰ ਜਿਸ ਦੇ ਵਿੱਚ ਅਸੀਂ ਸਭ ਸਾਰੀ ਆਪਣੀ ਭੈਣਾਂ ਦਾ ਸਾਥ ਚਾਹੁੰਦੇ ਹੈਗੇ ਵੀ ਸਭ ਸਾਡੇ ਨਾਲ ਆਉਣ ਅਤੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਵਧਾਉਣ। ਹਾਂਜੀ, ਔਰ ਪਰਸੋਂ ਨੂੰ ਸਭ ਨੂੰ ਪਤਾ ਹੀ ਹੈ ਸ਼ਿਵ ਜੀ ਦਾ ਵਿਆਹ ਹੈਗਾ। ਹਾਂਜੀ।
ਸੋ ਇਹ ਸ਼ਿਵ ਜੀ ਦਾ ਵਿਆਹ ਹੁੰਦਾ ਮਤਲਬ?
ਹਾਂਜੀ, ਸ਼ਿਵਰਾਤਰੀ ਨੂੰ ਸ਼ਿਵ ਸ਼ੰਕਰ ਭੋਲੇ ਦਾ ਵਿਆਹ ਦੇ ਉਪਲਕਸ਼ ਦੇ ਵਿੱਚ ਹੀ ਸ਼ਿਵਰਾਤਰੀ ਮਨਾਈ ਜਾਂਦੀ ਹੈ ਜੀ।
ਜੀ।
ਹਾਂਜੀ।
ਉਸ ਦਿਨ ਕੀ ਭੰਡਾਰੇ ਦੇ ਵਿੱਚ ਕੀ ਹੁੰਦਾ, ਕੋਈ ਵਰਤ ਵਗੈਰਾ ਵੀ ਰੱਖੇ ਜਾਂਦੇ ਨੇ?
ਹਾਂਜੀ, ਉਸ ਦਿਨ ਸਾਰੇ ਜਿਹੜੇ ਭਗਤ ਹੈ ਸ਼ਰਧਾ ਜਿਨ੍ਹਾਂ ਦੇ ਵਿੱਚ, ਉਹ ਵਰਤ ਰੱਖਦੇ ਨੇਗੇ ਔਰ ਆਪਣਾ ਅੰਨ ਵਗੈਰਾ ਨਹੀਂ ਲੈਂਦੇ ਗੇ, ਫਲ ਫਰੂਟ ਖਾਂਦੇ ਨੇਗੇ। ਔਰ ਰਾਤ ਨੂੰ ਸ਼ਿਵ ਭੋਲੇ ਦੀ ਹਰੇਕ ਮੰਦਿਰ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਚਾਰ ਪੂਜਾ ਰਾਤ ਨੂੰ ਹੁੰਦੀਆਂ ਨੇਗੀਆਂ ਔਰ ਬਹੁਤ ਸਾਰੀਆਂ ਸੰਗਤਾਂ ਨੇਗੀਆਂ ਜਿਹੜੀਆਂ ਉਸ ਪੂਜਾ ਦੇ ਵਿੱਚ ਸ਼ਾਮਿਲ ਹੁੰਦੀਆਂ ਨੇਗੀਆਂ। ਹਾਂਜੀ।
Thank you. ਤੁਹਾਡਾ?
ਮੇਰਾ ਨਾਮ ਅੰਕਿਤਾ ਹੈ।
ਜੀ, ਸੋ ਸੋਢੀ ਬਾਬਾ ਮੰਦਿਰ ਦੇ ਵਿੱਚ ਆਏ ਹੋ, ਇੱਥੇ ਕੀਰਤਨ ਹੋਇਆ, ਤੁਸੀਂ ਕੀਰਤਨ ਸੁਣਿਆ, ਦੇਖਿਆ?
ਹਾਂਜੀ, ਮੈਂ ਦੇਖਿਆ, ਮੈਂ ਪੂਰਾ ਕੀਰਤਨ ਦੇਖਿਆ ਹੈ।
ਜੀ।
ਮੈਂ ਆਪਣੀ ਦਾਦੀ ਨਾਲ 3 ਵਜੇ ਹੀ ਆ ਗਈ ਸੀ ਇੱਥੇ।
ਓਕੇ।
ਹਾਂਜੀ।
ਸੋ ਤੁਸੀਂ A to Z ਕੀਰਤਨ ਸੁਣਿਆ, ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਬਹੁਤ ਵਧੀਆ ਇਹਨਾਂ ਦਾ ਤਰੀਕਾ ਲੱਗਿਆ, ਜਿਵੇਂ ਵੀ ਇਹਨਾਂ ਨੇ ਜਾਗੋ ਕੱਢਣੀ ਹੈ, ਇਹਨਾਂ ਨੇ ਮਹਿੰਦੀ ਕੱਢਣੀ ਹੈ, ਬਹੁਤ ਹੀ ਯੂਨੀਕ ਤਰੀਕਾ ਹੋ ਰਿਹਾ, ਚੰਗਾ ਲੱਗ ਰਿਹਾ ਇਹ ਬਹੁਤ।
ਸੋ ਕਿਵੇਂ ਲੱਗਦਾ ਕਿ ਇਸ ਮਤਲਬ ਕਿ ਤਿਉਹਾਰ ਦੇ ਨਾਲ ਇਸ ਤਰ੍ਹਾਂ ਮਤਲਬ ਕਿ ਧਰਮ ਦੇ ਨਾਲ ਜੁੜਨਾ ਚਾਹੀਦਾ?
ਮੈਨੂੰ ਦੇਖ ਕੇ ਬਹੁਤ ਵਧੀਆ ਲੱਗਾ ਕਿ ਇੱਥੇ ਨਿਆਣੇ ਵੀ ਆ ਰਹੇ ਆ ਛੋਟੇ ਛੋਟੇ, ਕਿ ਉਹ ਮੈਨੂੰ ਦੇਖ ਕੇ ਵਧੀਆ ਲੱਗ ਰਿਹਾ ਕਿ ਉਹਨਾਂ ਨੂੰ ਆਪਣੇ ਧਰਮ ਬਾਰੇ ਬਹੁਤਾ ਪਤਾ ਲੱਗ ਰਿਹਾ ਹੈ ਕਿ ਸਾਡੇ ਧਰਮ ਵਿੱਚ ਕਿਆ ਹੈ, ਕਿਵੇਂ ਕਰਨਾ ਚਾਹੀਦਾ ਹੈ, ਸਾਡੇ ਕਲਚਰ ਬਾਰੇ ਪਤਾ ਲੱਗ ਰਿਹਾ, ਜੋ ਕਿ ਇੱਕ ਬਹੁਤ ਬੜੀ ਚੀਜ਼ ਹੋ ਰਹੀ ਹੈ। ਤਾਂ ਸਾਰੇ, ਮੈਂ ਤਾਂ ਚਾਹੁੰਦੀ ਸਾਰੇ ਨਿਆਣਿਆਂ ਨੂੰ ਆਉਣਾ ਚਾਹੀਦਾ ਹੈ ਇੱਥੇ, ਰਲ ਮਿਲ ਕੇ ਰਹਿਣਾ ਚਾਹੀਦਾ। ਬਹੁਤ ਵਧੀਆ ਚੀਜ਼ ਸਿਖਾਉਂਦੇ ਆ। ਸ਼ਸ਼ੀ ਆਂਟੀ ਹੈ, ਹੋਰ ਵੀ ਬਥੇਰੇ ਆਂਟੀ ਹੈ ਜਿਹੜੇ ਇੱਥੇ ਦੇ ਪ੍ਰਧਾਨ ਹੈ, ਉਹ ਬਹੁਤ ਵਧੀਆ ਬੱਚਿਆਂ ਨੂੰ ਹਰ ਸੰਡੇ ਸਮਝਾਉਂਦੇ ਆ, ਸਿਖਾਉਂਦੇ ਆ। ਧੰਨਵਾਦ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸ਼ਿਖਾ ਧੀਮਾਨ ਹੈ।
ਜੀ, ਸੋ ਸੋਢੀ ਮੰਦਿਰ ਦੇ ਵਿੱਚ ਅੱਜ ਕੀਰਤਨ ਹੋਇਆ, ਜੋ ਸ਼ਿਵਰਾਤਰੀ ਆ ਰਹੀ ਆ ਉਹਨੂੰ ਮੁੱਖ ਰੱਖਦੇ ਅੱਜ ਜੋ ਹਲਦੀ ਦੀ ਰਸਮ ਵੀ ਕੀਤੀ ਗਈ ਆ, ਮਹਿੰਦੀ ਦੀ ਰਸਮ ਵੀ ਕੀਤੀ ਗਈ ਆ, ਸੋ ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ?
ਇਹ ਬਹੁਤ ਅੱਛਾ ਲੱਗਿਆ। ਇਹਦੇ ਨਾਲ ਸਾਡੇ ਧਰਮ ਦਾ ਪ੍ਰਚਾਰ ਹੋ ਰਿਹਾ ਹੈ ਔਰ ਬੱਚਿਆਂ ਨੂੰ, ਜਿਹੜੇ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ਾਂ ਬਾਰੇ ਨੌਲੇਜ ਹੁੰਦੀ ਹੈ।
ਜੀ।
ਹਾਂਜੀ।
ਸੋ ਲੱਗਦਾ ਵੀ ਇਸ ਤਰ੍ਹਾਂ ਬੱਚੇ ਮਤਲਬ ਕਿ ਜੁੜਨਗੇ?
ਹਾਂਜੀ, ਜੁੜਨਗੇ।
ਜੀ।
ਜੇ ਆਪਾਂ ਬੱਚਿਆਂ ਨੂੰ ਜੋੜਾਂਗੇ ਤਾਂ ਜੁੜਨਗੇ।
ਲੈ ਕੇ ਆਵਾਂਗੇ।
ਹਾਂ।
ਜੀ।
ਹਾਂਜੀ।
ਸੋ ਕੀਰਤਨ ਕਿਵੇਂ ਲੱਗਿਆ ਤੁਹਾਨੂੰ ਬੀਬੀਆਂ ਦਾ?
ਕੀਰਤਨ ਦਾ ਸਾਡਾ ਕਿੰਨੇ ਦਿਨ ਤੋਂ ਬਹੁਤ ਅੱਛਾ ਚੱਲ ਰਿਹਾ ਹੈ।
ਜੀ।
ਸਵੇਰੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ।
ਹਾਂਜੀ।
ਫਿਰ ਉਸ ਤੋਂ ਬਾਅਦ ਕੱਲ੍ਹ ਦੀ, ਅੱਜ ਦਾ ਬੰਨ ਸੀ ਤੇ ਮਹਿੰਦੀ ਦੀ ਰਸਮ ਸੀ। ਕੱਲ੍ਹ ਨੂੰ ਹੈ ਜਾਗੋ ਦੀ ਰਸਮ, ਇਹ ਵੀ ਬਹੁਤ ਵਧੀਆ ਹੋਏਗੀ। ਭਗਵਾਨ ਦੀ ਕਿਰਪਾ ਚਾਹੀਦੀ ਹੈ, ਸਾਰੇ ਕੰਮ ਉਹ ਆਪ ਕਰਾਉਂਦਾ ਹੈ।
ਜੀ, ਜੈ ਸ਼ਿਵ ਸ਼ੰਕਰ।